ਨਾਲ ਫੋਟੋਆਂ ਵੀ ਕਰਾ ਰਹੇ ਨੇ। ਉਹਨਾਂ ਦੇ ਵੱਲੋਂ ਸਿੱਖੀ ਦਾ ਖੁੱਲ੍ਹਾ ਪ੍ਰਚਾਰ ਕੀਤਾ ਜਾ ਰਿਹਾ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ।
ਸਾਈਡ ਤੇ ਵੀਰ ਜੀ, ਸਾਈਡ ਤੇ ਰਸਤਾ ਛੱਡੋ ਨਾ, ਰਸਤਾ ਛੱਡੋ ਯਾਰ, ਰਸਤਾ ਬਾਬਾ ਜੀ ਛੱਡੋ, ਅੱਖ ਲੱਗੋ ਮੱਥਾ ਯਾਰ, ਲੜਨ ਵਾਲੀ ਗੱਲ ਨਾ ਕਰੋ। ਥੋੜਾ ਜਿਹਾ ਇੱਥੋਂ ਨਾ ਕਰ ਲਓ, ਥੋੜਾ ਜਗ੍ਹਾ ਬਣਾ ਲਓ, ਮੱਥਾ ਟੇਕੋ ਹਿੰਮਤ ਥੋੜੀ ਇੱਥੇ ਕਰ ਬਸ।
ਦੇਖੀਏ, ਜ਼ਿਆਦਾਤਰ ਅਸੀਂ ਕਹੀਏ ਕਿ ਹਾਲਾਂਕਿ ਮੀਡੀਆ ਵੱਖੋ ਵੱਖ ਦੇਖ ਰਹੇ ਹਾਂ ਅਸੀਂ ਕਿ ਕਈ ਕਹਿ ਰਹੇ ਆ ਕਿ ਜਾਣਬੁੱਝ ਕੇ ਸਾਡੇ ਉੱਪਰ ਲਿਆ ਕੇ ਬਿਠਾ ਦਿੱਤੇ ਗਏ ਨੇ Bhai Amritpal Singh, ਅਸੀਂ ਸ਼ਹੀਦੀਆਂ ਦਿੱਤੀਆਂ, ਸਾਡੇ ਪਰਿਵਾਰਾਂ ਨੇ ਸ਼ਹੀਦੀਆਂ ਦਿੱਤੀਆਂ।
ਜਥੇਬੰਦੀਆਂ ਦਾ ਇੱਥੇ ਕੋਈ ਅੱਜ ਦਾ ਨਹੀਂ ਹੈ।
ਇਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਪਤਾ ਨਹੀਂ, ਮੈਨੂੰ ਤੇ ਸਮਝ ਨਹੀਂ ਆਉਂਦੀ। ਦੇਖੋ, ਜਦੋਂ ਰੋਡੇ ਦਸਤਾਰ, ਉਹ ਪਤਾ ਨਹੀਂ ਕੌਣ ਕਰ ਰਿਹਾ।
ਕਿਉਂਕਿ ਜਦੋਂ ਤੋਂ ਤੁਸੀਂ ਆਏ ਹੋ ਲਗਾਤਾਰ ਕੰਟਰੋਵਰਸੀ ਜਾਰੀ ਹੈਗੀ ਹੈ
ਰੋਡੇ ਮੇਰੀ ਦਸਤਾਰਬੰਦੀ ਹੋਈ ਸੀ, ਲਗਭਗ ਸਾਰੇ ਸ਼ਹੀਦ ਪਰਿਵਾਰਾਂ ਨੇ ਆਪਣੀਆਂ ਦਸਤਾਰਾਂ ਭੇਜੀਆਂ ਸਨ,
ਜੀ।
ਭਾਈ ਸਾਹਮਣੇ ਵੇਖ ਕੇ,
ਹੈਂ, ਭਾਈ ਜਿੰਦੇ ਤੋਂ ਲੈ ਕੇ, ਭਾਈ ਸੁੱਖੇ ਤੋਂ ਲੈ ਕੇ ਤੇ ਹੋਰ ਜਿਹੜੇ ਮਹਾਂਪੁਰਸ਼ ਪਰਿਵਾਰ ਨੇ ਕੌਮ ਦੇ, ਉਹਨਾਂ
ਬਾਬਾ ਜੀ ਸਾਹਮਣੇ ਵੇਖ ਲਓ, ਸਾਹਮਣੇ ਵੇਖ ਕੇ ਜੀ।
ਜੀ, ਸਾਹਮਣੇ ਦੇਖ।
ਦਸਤਾਰਾਂ ਭੇਜੀਆਂ ਸਨ। ਹੁਣ ਉਹ ਸ਼ਹੀਦ ਪਰਿਵਾਰ ਤੇ ਅਸੀਂ ਜਿਹਨਾਂ ਕੋਲ ਜਾਈਦਾ, ਉਹ ਤੇ ਉਹਨਾਂ ਨੇ ਕਦੀ ਇਹ ਗੱਲ ਕੀਤੀ ਨਹੀਂ। ਹੁਣ ਇਹ ਪਤਾ ਨਹੀਂ ਕੌਣ ਨੇ। ਚਲੋ ਜਿਨ੍ਹਾਂ ਦਾ ਕੋਈ ਇਤਰਾਜ਼ ਹੋਵੇ, ਹੋ ਸਕਦਾ, ਅਸੀਂ ਵੀ ਬੰਦੇ ਹੀ ਹਾਂ, ਕੋਈ ਰੱਬ ਦਾ ਰੂਪ ਤੇ ਹੈ ਨਹੀਂ ਵੀ ਇਤਰਾਜ਼ ਨਹੀਂ ਹੋਣਾ ਸਾਡੇ ਨਾਲ। ਪਰ ਅਸੀਂ ਵੀ ਇਹੋ ਗੱਲ ਕਹਿੰਦੇ, ਅਮਨ ਸੰਚਾਰ ਦੀ ਗੱਲ ਕਰ ਰਹੇ ਹਾਂ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੀ ਗੱਲ ਕਰ ਰਹੇ ਹਾਂ। ਜੇ ਇਸ ਗੱਲ 'ਚ ਵੀ ਕਿਸੇ ਨੇ ਇਤਰਾਜ਼ ਕਰਨਾ ਤੇ ਕਰੀ ਜਾਵੇ, ਅਸੀਂ ਕੋਈ ਇਹਦਾ
ਜਿੱਥੇ ਸਮਾਗਮ ਕਰਦੇ ਹੋ ਪ੍ਰਸ਼ਾਸਨ ਸਾਥ ਦਿੰਦਾ ਹੈ? ਕਿਉਂਕਿ ਕਈ ਵਾਰ ਦੇਖਿਆ ਕਿ ਜਿਵੇਂ ਡੱਡੂਆਣੇ ਦੇ ਵਿੱਚ ਪਾਸਟਰਾਂ ਤੇ ਨਿਹੰਗ ਸਿੰਘਾਂ ਖਿਲਾਫ ਆਪਸੀ ਝੜਪ ਹੋ ਗਈ ਸੀਗੀ, ਕਿਉਂਕਿ ਉਹ ਕਹਿੰਦੇ ਸੀਗੇ ਸਾਨੂੰ ਰੋਕ ਰਹੇ ਨੇ। ਤੁਹਾਨੂੰ ਪ੍ਰਸ਼ਾਸਨ ਸਹਿਯੋਗ ਦੇ ਰਿਹਾ?
ਨਹੀਂ, ਅਜੇ ਤੱਕ ਸਾਨੂੰ ਕੋਈ ਤੰਗੀ ਬਹੁਤੀ ਆਈ ਨਹੀਂ। ਜਿੱਥੇ ਆਈ ਹੈ, ਅਸੀਂ ਉਹਨਾਂ ਨੂੰ ਦੱਸ ਦਿੱਤਾ ਵੀ ਦੇਖੋ, ਧਾਰਮਿਕ ਸਮਾਗਮ ਹੈ, ਕੋਈ ਸੜਕ ਤੇ ਨਹੀਂ ਕਰ ਰਹੇ, ਕੋਈ ਕਿਸੇ ਦੀ ਜ਼ਮੀਨ ਨਹੀਂ, ਕੋਈ ਸਰਕਾਰੀ ਜ਼ਮੀਨ ਤੇ ਨਹੀਂ ਕਰ ਰਹੇ।
ਜੀ।
ਪਰ ਪ੍ਰਸ਼ਾਸਨ ਦਾ ਸਾਡੇ ਰਾਹ 'ਚ ਆਉਣ ਦਾ ਕੋਈ ਮਤਲਬ ਹੀ ਨਹੀਂ ਬਣਦਾ।
ਹੂੰ ਹੂੰ
ਸੋ ਇਹ ਤਾਂ ਤਾਂ ਕਨਫਲਿਕਟ ਹੋਊਗਾ ਜੇ ਅਸੀਂ ਕੋਈ ਸੜਕ ਰੋਕ ਦਿਆਂਗੇ, ਕੋਈ ਕਿਸੇ ਸਰਕਾਰੀ ਥਾਂ ਤੇ ਸਮਾਗਮ ਕਰ, ਧਾਰਮਿਕ ਸਮਾਗਮ ਅੱਜ ਤੇ ਹੁਣ ਮੌਸਮ ਹੈ, ਪਿੰਡਾਂ 'ਚ ਹਰ ਥਾਂ ਥਾਂ ਤੇ ਹੋ ਰਹੇ ਨੇ, ਤੇ ਉੱਥੇ ਪ੍ਰਸ਼ਾਸਨ ਦਾ ਕਨਫਲਿਕਟ ਨਹੀਂ ਹੋਣਾ ਚਾਹੀਦਾ, ਪ੍ਰਸ਼ਾਸਨ ਉੱਥੇ ਮੌਜੂਦ ਹੁੰਦਾ।
ਇੱਕ ਜਿਹੜਾ
ਉਹਨਾਂ ਦੀ ਮਰਜ਼ੀ।
ਭਾਈ ਸਾਹਿਬ, ਮਾੜੀਆਂ ਟਿੱਪਣੀਆਂ ਜਿਹੜੀਆਂ ਕਰਦੇ ਲੋਕ, ਉਹਨਾਂ ਨੂੰ ਅਸੀਂ ਕੀ ਸੁਨੇਹਾ ਦੇਣਾ ਚਾਹੁੰਦੇ?
ਭਾਈ ਸਾਹਿਬ,
ਬੜੇ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਟਿੱਪਣੀਆਂ ਜਿਹੜੀਆਂ ਕਰਦੇ ਪਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਨਹੀਂ, ਦੇਖੋ, ਭਾਸ਼ਾ ਜਿਹੜੀ ਹੈ ਬੋਲੀ ਉਹ ਕਿਤੇ ਵੀ ਹੋਈ ਹੈ, ਉਹ ਸਾਨੂੰ ਇਹ ਜ਼ਰੂਰੀ ਹੈ ਵੀ ਅਸੀਂ ਇੱਕ ਮਰਿਆਦਾ ਬਣਾ ਕੇ ਰੱਖੀਏ, ਠੀਕ ਹੈ। ਤੋ ਉਹਦੇ 'ਚ ਮੈਂ ਸਾਰਿਆਂ ਨੂੰ ਅਪੀਲ ਕਰਦਾ ਜਿਹੜੇ ਮੈਨੂੰ ਪ੍ਰੇਮ ਕਰਨ ਵਾਲੇ ਆ ਵੀ ਮੇਰੇ ਵਿਰੋਧੀਆਂ ਨੂੰ ਵੀ ਤੁਸੀਂ ਮਾੜਾ ਚੰਗਾ ਨਾ ਬੋਲੋ। ਮੈਂ ਅੱਗੇ ਵੀ ਕੀਤੀ ਸੀ, ਕੋਈ ਗੱਲ ਨਹੀਂ, ਇਹ ਸਮੇਂ ਨੇ ਨਿਤਾਰਾ ਕਰਨਾ ਹੁੰਦਾ।
ਭਾਈ ਸਾਹਿਬ,
ਕਿਸਾਨੀ ਅੰਦੋਲਨ ਨੂੰ ਚਲਾਇਆ ਸੀ ਜਿਹੜੇ ਕਿਸਾਨ ਆਗੂਆਂ ਨੇ, ਉਹ ਵੀ ਟਿੱਪਣੀਆਂ ਕਰਦੇ ਪਏ ਨੇ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇੱਕ ਚੀਜ਼ ਬਹੁਤ ਜ਼ਰੂਰੀ ਹੈ ਕਲੀਅਰ ਕਰਨੀ। ਇੱਕ ਚੀਜ਼
ਰਕੇਸ਼ ਟਿਕੈਤ ਵੱਲੋਂ ਕਿਹਾ ਗਿਆ 84 ਦਾ ਮਾਹੌਲ ਫੇਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਰਕੇਸ਼ ਟਿਕੈਤ ਸਾਹਿਬ ਨੂੰ ਕਹੋ ਵੀ ਤੁਸੀਂ ਪੰਜਾਬ ਦੇ ਵਾਸੀ ਨਹੀਂ, ਤੁਸੀਂ ਬੇਨਤੀ ਪ੍ਰਵਾਨ ਕਰੋ ਤੇ ਪੰਜਾਬ ਦੇ ਮਸਲਿਆਂ 'ਚ ਇੰਟਰਫੇਅਰ ਨਾ ਕਰੋ। ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਵੀ ਸਾਨੂੰ ਕਿਹੜੀ ਚੀਜ਼ ਦੀ ਲੋੜ ਹੈ, ਹੈਂ।
ਯਾਰ ਮਾਈਕ ਥੱਲੇ
ਸੋ ਜੇ ਉਹ ਇਹ ਕਹਿ ਰਹੇ ਨੇ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਪੰਜਾਬ 'ਚ ਆਉਣ, ਪੰਜਾਬ 'ਚ ਆਣ ਕੇ ਵੇਖਣ ਵੀ ਮਾਹੌਲ ਪਹਿਲਾਂ ਕਿਵੇਂ ਠੀਕ ਹੈ। ਇੱਥੇ ਨੌਜਵਾਨਾਂ ਦਾ ਕਤਲੇਆਮ ਹੋ ਰਿਹਾ ਨਸ਼ਿਆਂ ਦੇ ਤਰੀਕੇ ਨਾਲ।
ਭਾਈ ਸਾਹਿਬ, ਕੱਲ ਦੇ ਹੀ ਅਸੀਂ ਸਮਾਗਮ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਸਾਰੀਆਂ ਦੁਵਿਧਾਵਾਂ ਨੇ, ਬਹੁਤ ਸਾਰੇ ਸਵਾਲ ਨੇ, ਉਹਨੂੰ ਲੈ ਕੇ ਕਲੈਰੀਫਿਕੇਸ਼ਨ ਥੋੜੀ ਦਿਓ ਕਿ ਕੱਲ ਕੀ ਸਮਾਗਮ ਹੈ, ਕੌਣ-ਕੌਣ ਜਿਹੜੇ ਲੋਕ ਨੇ ਉਹਦੇ ਵਿੱਚ ਸ਼ਾਮਲ ਹੋ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲ ਰਹੀਆਂ ਸੀ ਸ਼ਾਇਦ ਐਸਜੀਪੀਸੀ ਜਾਂ ਤੁਸੀਂ ਆਮੋ ਸਾਹਮਣੇ।
ਅਫਵਾਹਾਂ ਕਾਫੀ ਫੈਲਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਤੁਸੀਂ ਕਲੈਰੀਫਾਈ ਕਰ ਸਕਦੇ ਹੋ?
ਨਹੀਂ, ਦੇਖੋ, ਇਹ ਕੋਈ ਸਮਾਗਮ, ਇਹ ਕੋਈ ਪੋਲੀਟੀਕਲ ਸਮਾਗਮ ਨਹੀਂ, ਇਹ ਸਮਾਗਮ ਹੈ ਧਾਰਮਿਕ ਸਮਾਗਮ ਹੈ। ਸਮਾਗਮ ਦਾ ਵੀ ਨਹੀਂ, ਇਹ ਬੜੀ ਸਾਡੀ ਰਵਾਇਤ ਹੈ, ਗੁਰੂ ਸਾਹਿਬ ਨੇ ਚਲਾਈ ਜਿਹੜੀ ਖੰਡੇ ਬਾਟੇ ਦੀ ਪੌਲ ਲੈਣ ਦੀ ਰਵਾਇਤ ਹੈ, ਉਹ ਰਵਾਇਤ ਹੈਗੀ ਹੈ। ਉਹਦੇ 'ਚ ਨੌਜਵਾਨਾਂ ਨੇ, ਭੈਣਾਂ ਨੇ, ਬਜ਼ੁਰਗਾਂ, ਬੱਚਿਆਂ ਨੇ, ਸਾਰੇ ਜਿਹੜੇ ਅੰਮ੍ਰਿਤ ਬੁਲਾਕੇ ਉਹਨਾਂ ਨੇ ਆਉਣਾ, ਉਹਨਾਂ ਅੰਮ੍ਰਿਤ ਛਕਣਾ ਹੈ। ਇਹਦੇ ਵਿੱਚ ਕਿਸੇ ਹੋਰ ਜਥੇਬੰਦੀ ਦਾ ਜਾਂ ਕੋਈ ਇਹ ਕੋਈ ਸਾਡੀ ਈਵਨ ਜਥੇਬੰਦੀ ਵਾਰਸ ਪੰਜਾਬ ਦਾ ਵੀ ਕੋਈ ਇਹਦੇ 'ਚ ਕੋਈ ਇਨਵੋਲਵਮੈਂਟ ਨਹੀਂ ਹੈਗੀ।
ਯਾਨੀ ਅਸੀਂ ਕਹਿ ਸਕਦੇ ਕਿ ਇੱਕ ਅਸੀਂ ਕਹਿ ਸਕਦੇ ਕਿ ਇੱਕ ਆਗਾਜ਼ ਹੈ ਔਰ ਅੱਗੇ ਵੀ ਭਵਿੱਖ 'ਚ ਐਸੇ ਜਿਹੜੇ
ਸਾਰੇ ਤਖਤਾਂ ਦੇ ਉੱਤੇ ਪਹਿਲਾਂ ਅਨੰਦਪੁਰ ਸਾਹਿਬ ਸੀ, ਫਿਰ ਇੱਥੇ, ਫਿਰ ਦਮਦਮਾ ਸਾਹਿਬ ਹੈ, ਫਿਰ ਤਖਤ ਸ੍ਰੀ ਪਟਨਾ ਸਾਹਿਬ ਹੈ, ਫਿਰ ਤਖਤ ਸ੍ਰੀ ਹਜ਼ੂਰ ਸਾਹਿਬ ਹੈ। ਸਾਰੇ ਪਹਿਲੇ ਪੰਜ ਤਖਤਾਂ ਦੇ ਉੱਤੇ ਇਹ ਜਿਹੜਾ ਅੰਮ੍ਰਿਤ ਸੰਚਾਰ ਜਿਹੜਾ ਹੋਊਗਾ ਮਹਾਰਾਜ ਦੇ।
ਕੀ ਕੀ
ਐਸਜੀਪੀਸੀ ਵੱਲੋਂ ਸਹਿਯੋਗ ਮਿਲ ਰਿਹਾ ਜੀ? ਐਸਜੀਪੀਸੀ ਵੱਲੋਂ? ਕਿਉਂਕਿ
ਨਹੀਂ, ਜੇ ਅਜੇ ਤੇ ਅਸੀਂ ਅੰਦਰ ਜਾਣਾ ਹੈ ਤੇ ਬਾਹਰ ਆਣ ਕੇ ਤੁਹਾਨੂੰ ਦੱਸ ਦਾਂਗੇ ਕਿੱਦਾਂ ਸਹਿਯੋਗ ਮਿਲਦਾ।
ਅਸੀਂ ਕਹਿ ਸਕਦੇ ਹਾਂ ਭਾਈ ਸਾਹਿਬ ਇੱਕ
ਸਭ ਇੱਕ Haryana ਕਮੇਟੀ ਦਾ ਮੁੱਦਾ ਜਿਹੜਾ ਕਾਫੀ ਗਰਮਾਇਆ ਹੋਇਆ, ਆਰਡੀਨੈਂਸ ਸਰਕਾਰ ਲੈ ਕੇ ਆਈ Haryana ਸਰਕਾਰ ਕੀ ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਹੈ ਉਹਨਾਂ ਨੇ ਆਪਣੇ ਅਧੀਨ ਲੈ ਲਿਆ 18 ਮਹੀਨੇ ਵਾਸਤੇ, ਉਹਨੂੰ ਕਿਸ ਤਰੀਕੇ ਨਾਲ?
ਇਹ ਦੇਖੋ, ਸਿੱਖਾਂ ਦੀ ਕਮਜ਼ੋਰੀ ਹੈ, ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਕੱਢਣੀਆਂ ਪੈ ਰਹੀਆਂ।
ਸਾਹਮਣੇ ਦੇਖ ਕੇ ਭਾਜੀ, ਸਾਹਮਣੇ ਦੇਖ ਕੇ ਭਾਜੀ।
ਪਹਿਲਾਂ ਉਹਨਾਂ ਸਰਕਾਰਾਂ ਨਾਲ ਸਮਝੌਤੇ ਰਹੇ ਨੇ, ਉਹ ਜਦੋਂ ਫਿਰ ਉਹਨਾਂ ਨੇ ਇਹ ਕਮਜ਼ੋਰ ਕਰ ਦਿੱਤੀ ਕਮੇਟੀ। ਵੈਸੇ ਤੇ ਸਿੱਖਾਂ ਦੀ ਤਾਕਤ ਵੰਡੀ ਜਾਣਾ ਮੰਦਭਾਗੀ ਗੱਲ ਹੈ, ਪਰ ਇਹ ਕਮੇਟੀ ਨੂੰ ਆਪਣੇ ਅੰਦਰ ਵੀ ਝਾਤ ਮਾਰਨੀ ਚਾਹੀਦੀ ਵੀ ਮੌਕਾ ਕਿਉਂ ਬਣਿਆ।
ਅੰਮ੍ਰਿਤਪਾਲ ਜੀ ਸਾਹਮਣੇ ਦੇਖ ਕੇ।
ਕੀ ਲੱਗਦਾ ਸਰਕਾਰ ਨੂੰ ਇਹ ਆਰਡੀਨੈਂਸ ਰੱਦ ਕਰਨੇ ਚਾਹੀਦੇ ਨੇ?
ਭਾਈ ਸਾਹਿਬ, ਕੀ ਕੀ ਘਰ ਵਾਪਸੀ ਕੀ,
ਇਹ ਆਰਡੀਨੈਂਸ ਰੱਦ ਹੋਣੇ ਚਾਹੀਦੇ ਨੇ ਲੱਗਦਾ?
ਥੱਲੇ ਰੱਖ ਮੜੀ, ਥੱਲੇ ਰੱਖ।
ਇਹ ਆਰਡੀਨੈਂਸ ਰੱਦ ਹੋਣੇ ਚਾਹੀਦੇ ਨੇ ਲੱਗਦਾ ਜਿਹੜਾ ਸਰਕਾਰ?
ਇੱਕ ਮਿੰਟ ਯਾਰ।
ਨਹੀਂ, ਬਿਲਕੁਲ ਰੱਦ ਹੋਣੇ ਚਾਹੀਦੇ ਨੇ।
ਭਾਈ ਸਾਹਿਬ, ਮਿਹਰਬਾਨੀ, ਸਾਹਮਣੇ ਵੇਖੋ।
ਇਹਦੇ 'ਚ ਸਰਕਾਰ ਦੀ ਕੋਈ ਇਨਵੋਲਵਮੈਂਟ ਨਹੀਂ ਚਾਹੀਦੀ।
ਸਰ, ਸਾਹਮਣੇ ਦੇਖ ਕੇ ਭਾਜੀ।
ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧ, ਇਹਦੇ 'ਚ ਸਰਕਾਰ ਦੀ
ਭਾਈ ਸਾਹਿਬ,
ਭਾਈ ਸਾਹਿਬ,
ਕੋਈ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ।
ਸਿੱਖਾਂ ਦੀ ਕਮਜ਼ੋਰੀ ਹੈ ਕਿ ਸੰਸਥਾਵਾਂ ਦੀ ਕਮਜ਼ੋਰੀ ਹੈ, ਇਹ ਜ਼ਰੂਰ ਸਪਸ਼ਟ ਤੁਸੀਂ ਕਰੋ।
ਨਹੀਂ, ਸੰਸਥਾਵਾਂ ਦੀ ਕਮਜ਼ੋਰੀ ਹੈ ਕਿ ਸੰਸਥਾਵਾਂ ਨੇ ਸਿੱਖਾਂ ਨੂੰ ਮਜ਼ਬੂਤ ਕਰਨਾ ਹੁੰਦਾ ਹੈ ਤੇ ਸੰਸਥਾਵਾਂ ਜਦੋਂ ਆਪ ਕਮਜ਼ੋਰ ਹੋ ਜਾਂਦੀਆਂ, ਨਿੱਜੀ ਕਰਜ਼ਿਆਂ 'ਚ ਪੈ ਜਾਂਦੀਆਂ, ਤੇ ਉਹ ਸਿੱਖਾਂ ਨੂੰ ਵੀ ਕਮਜ਼ੋਰ ਕਰ ਦਿੰਦੀਆਂ।
ਭਾਈ ਸਾਹਿਬ, ਆਖਰੀ ਸਵਾਲ, ਕੀ ਅੰਮ੍ਰਿਤ ਸੰਚਾਰ ਦੇ ਨਾਲ ਨਾਲ ਘਰ ਵਾਪਸੀ ਮੁਹਿੰਮ ਵੀ ਚਲਾਈ ਜਾਏਗੀ? ਜਿਹੜੇ ਲੋਕ ਤੁਸੀਂ ਕਹਿੰਦੇ ਕਿ ਵਰਗਲਾ ਕੇ ਹੋਰ ਧਰਮਾਂ ਦੇ ਵਿੱਚ ਜਾ ਚੁੱਕੇ।
ਧਰਮ ਪਰਿਵਰਤਨ ਕੀਤਾ ਜਾ ਰਿਹਾ।
ਨਹੀਂ, ਉਹ ਘਰ ਵਾਪਸੀ ਦੀ ਗੱਲ ਨਹੀਂ, ਉਹ ਕਿਤੇ ਘਰੋਂ ਗਏ ਨਹੀਂ ਗੇ, ਭਟਕ ਜਾਂਦਾ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਆ ਜਾਂਦਾ। ਸੋ ਇਹ ਆ ਵੀ ਉਹ ਸਿੱਖ ਵਾਪਸ ਆ ਰਹੇ ਨੇ ਬਹੁਤ ਬਹੁਤੇ, ਤੇ ਇਹ ਈਸਾਈਅਤ ਦਾ ਜਿਹੜਾ ਪ੍ਰਚਾਰ ਹੈ ਡੇਰਾਵਾਦ ਦੇ ਰੂਪ 'ਚ ਹੋ ਰਿਹਾ। ਉਹ ਲੋਕਾਂ ਨੂੰ ਇੱਕੋ ਦਮ ਸਿੱਖੀ ਨਾਲ ਨਹੀਂ ਤੋੜਦੇ, ਹੌਲੀ ਹੌਲੀ ਕਦੀ ਕਹਿੰਦੇ ਪ੍ਰਸ਼ਾਦ ਨਾ ਲਾਓ, ਫਿਰ ਤੁਸੀਂ ਉਹ ਕਹਿੰਦੇ ਗੁਰੂ ਘਰ ਨਾ ਜਾਓ। ਹੋਰ ਵੀ ਬਹੁਤ ਸੰਗੀਨ ਚੀਜ਼ਾਂ ਸਾਹਮਣੇ ਆਈਆਂ, ਸਬੂਤਾਂ ਸਹਿਤ ਸਾਹਮਣੇ ਰੱਖਾਂਗੇ ਕਿਸੇ ਦਿਨ। ਸੋ ਇਸ ਕਰਕੇ ਉਹਨਾਂ ਸਿੱਖਾਂ ਨੂੰ ਵੀ ਅਪੀਲ ਹੈ ਵੀ ਖਸਮ ਵਿਸਾਰੇ ਤੇ ਕਮਜਾਤ, ਜਿਹੜਾ ਮਨੁੱਖ ਆਪਣਾ ਖਸਮ ਵਿਸਾਰ ਦਿੰਦਾ ਉਹਦੀ ਜਾਤ ਨੀਵੀਂ ਹੋ ਜਾਂਦੀ ਹੈ, ਉੱਦਾਂ ਜਾਤ ਪਾਤੀ ਕੋਈ ਮਸਲਾ ਨਹੀਂ ਹੁੰਦਾ। ਸੋ ਸਾਨੂੰ ਆਪਣੇ ਖਸਮ ਦੇ ਨਾਲ ਰਹਿ ਕੇ ਚੱਲਣਾ ਚਾਹੀਦਾ, ਜਿਹਨੇ ਗੁਰੂ ਨੇ ਇਸ ਧਰਤੀ ਲਈ ਸ਼ਹਾਦਤਾਂ ਦਿੱਤੀਆਂ ਨੇ, ਜਿਸ ਗੁਰੂ ਸਾਹਿਬਾਨ ਨੇ ਆਪਣਾ ਸਰਬੰਸ ਕੁੱਲ ਸਭ ਕੁਝ ਵਾਰਿਆ, ਉਹਨੂੰ ਪਿੱਠ ਦਿਖਾ ਕੇ ਉਹਨਾਂ ਅਗਾੜੀ ਝੁਕਾਂਗੇ ਜਿਨ੍ਹਾਂ ਦੇ ਆਪਣੇ ਚੇਲੇ ਸਾਥ ਛੱਡ ਗਏ ਸੀ, ਇਹ ਸਾਡਾ ਕੁਝ ਨਹੀਂ ਬਣਨਾ।
ਸਰ, Vicky Thomas ਨੇ ਕਿਹਾ ਸੀ ਜੀ ਜੇ ਹੁਣ ਟਿੱਪਣੀ ਕੀਤੀ ਆ ਪਾਸਟਰਾਂ ਬਾਰੇ ਤਾਂ ਉਹ ਚੰਗਾ ਨਹੀਂ ਹੋਏਗਾ।
ਭਾਈ ਸਾਹਿਬ, ਕੈਨੇਡਾ ਵਾਲੀ ਘਟਨਾ ਨੂੰ ਲੈ ਕੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਕਿਹਨੇ ਕਿਹਾ?
Vicky Thomas ਜਿਹੜਾ ਹੈ।
ਕਿਹਨੇ? ਉਹਨੂੰ ਕਿਹਾ ਵੀ ਉਹਨੂੰ ਸਿੱਖੀ ਧਰਮ 'ਚ ਕਿੱਥੋਂ ਆਇਆ?
ਸਿੱਖੀ ਧਰਮ ਵਿੱਚ ਆਇਆ ਸੀ Vicky Thomas.
ਕਦੀ ਉਹ ਤਿਲਕ ਲਾ ਕੇ ਮੰਦਿਰ ਜਾ ਵੜਦਾ ਹੈ, ਕਦੀ ਉਹ ਮਸੀਤੇ ਜਾ ਵੜਦਾ ਹੈ। ਉਹਨੂੰ ਕਿਹਾ ਵੀ ਇਹ ਦੇਖੋ, ਪਹਿਲੀ ਗੱਲ ਤੇ ਉਹਨੂੰ ਕਿਹਾ ਵੀ ਚੰਗਾ ਨਹੀਂ ਹੋਏਗਾ, ਧਮਕੀਆਂ ਧਮਕੀਆਂ ਦੇਣੀਆਂ ਤੇ ਮੂੰਹ ਤੇ ਆਣ ਕੇ ਦੇਈਦੀਆਂ ਹੁੰਦੀਆਂ, ਕੈਮਰੇ ਤੇ ਬਹਿ ਕੇ ਸਾਰੇ ਕਹੀ ਜਾਂਦੇ ਚੰਗਾ ਨਹੀਂ ਹੋਊ, ਮਾੜਾ ਨਹੀਂ ਹੋਊਗਾ। ਇਹ ਬਾਜ ਆ ਜਾਣਾ ਚਾਹੀਦਾ। ਅਸੀਂ ਅੱਗੇ ਕਿਹਾ ਵਾ ਪੰਜਾਬ ਦੇ ਮਸਲਿਆਂ 'ਚ ਬਗੈਰ ਪੰਜਾਬੀ ਬੰਦਾ, ਸਿੱਖਾਂ ਦੇ ਮਸਲਿਆਂ 'ਚ ਗੈਰ ਸਿੱਖ ਬੰਦਾ ਇੰਟਰਫੇਅਰ ਨਾ ਕਰੇ, ਇਹ ਗੱਲ ਅਸੀਂ ਬਰਦਾਸ਼ਤ ਨਹੀਂ ਕਰਨੀ।
ਭਾਈ ਸਾਹਿਬ, ਆਖਰੀ ਸਵਾਲ, ਜਿਹੜਾ ਕੈਨੇਡਾ ਦੇ ਵਿੱਚ ਇੱਕ ਘਟਨਾ ਵਾਪਰੀ ਹੈਗੀ ਹੈ, ਇੱਕ ਪਾਸੇ ਖਾਲਿਸਤਾਨ ਦੇ ਝੰਡੇ ਸੀਗੇ, ਦੂਜੇ ਪਾਸੇ ਤਿਰੰਗਾ ਸੀਗਾ, ਉਹ ਨੌਜਵਾਨ ਜਿਹੜੇ ਸੀਗੇ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਸੀਗੇ, ਬਹੁਤ ਉਹ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਕਾਫੀ ਉਹ ਵਾਇਰਲ ਹੋ ਰਹੀ ਹੈ, ਬਹੁਤ ਮੁੱਦਾ ਚੁੱਕਿਆ ਜਾ ਰਿਹਾ ਹੈ। ਤੁਹਾਡੇ ਤੇ ਵੀ ਤੰਜ ਕੱਸਿਆ ਜਾ ਰਿਹਾ ਕਿ ਇਹ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ ਦੁਬਾਰਾ ਤੋਂ, ਕਿ ਭਾਈ ਸਾਹਿਬ ਭਿੰਡਰਾਂ ਵਾਲੇ ਸੰਤ ਹੋਰਾਂ ਨੇ ਕਦੀ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ, ਪਰ ਭਾਈ ਅੰਮ੍ਰਿਤਪਾਲ ਹੋਰੀ ਜਿਹੜੇ ਆ ਉਹ ਖਾਲਿਸਤਾਨ ਦੀ ਮੰਗ ਕਰ ਰਹੇ ਨੇ, ਤਾਂ ਕਰਕੇ ਨੌਜਵਾਨ ਜਿਹੜੇ ਆ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ।
ਇੱਕ ਪਾਸੇ Haryana ਦੇ ਹੈਗੇ ਸੀ ਲੜਕੇ ਤੇ ਇੱਕ ਪਾਸੇ ਸਿੱਖ ਸੀ, ਤੇ
ਸੰਤਾਂ ਦੀ ਇੱਕ ਮਿੰਟ ਦੇਖੋ,
ਜੀ ਜੀ
ਲੇਕਿਨ ਸਿੱਖਾਂ ਨੂੰ ਬਦਨਾਮੀ ਦਿੱਤੀ ਜਾ ਰਹੀ ਹੈ।
ਪਹਿਲੀ ਤੇ ਗੱਲ ਇਹ ਹੈ, ਅਸੀਂ ਇਹਦਾ ਬਦਨਾਮੀ ਤੋਂ ਕਾਹਤੋਂ ਡਰਦੇ ਹਾਂ?
ਜੀ।
ਹੈਂ, ਖਾਲਿਸਤਾਨ ਦੀ ਮੰਗ ਹਿੰਦੁਸਤਾਨ ਦੇ ਕਾਨੂੰਨਾਂ ਮੁਤਾਬਕ ਵੀ ਜਾਇਜ਼ ਹੈ, ਕੈਨੇਡਾ ਦੇ ਕਾਨੂੰਨਾਂ ਮੁਤਾਬਕ ਕੋਈ ਮੁਸ਼ਕਲ ਹੀ ਨਹੀਂ, ਉੱਥੇ ਰੈਫਰੈਂਡਮ ਹੋ ਰਹੇ ਨੇ।
ਹੂੰ ਹੂੰ
ਫਿਰ ਉੱਥੇ ਹਿੰਦੁਸਤਾਨ ਦਾ ਝੰਡਾ ਵੀ ਉਦਾਂ ਦਾ ਜਿੱਦਾਂ ਦਾ ਖਾਲਿਸਤਾਨ ਦਾ ਨਾਂ ਤੇ ਹਿੰਦੁਸਤਾਨ ਦਾ ਮੁਲਕ ਹੈ, ਉੱਥੇ ਹਿੰਦੁਸਤਾਨ ਦਾ ਝੰਡਾ ਵੀ ਗੈਰ ਮੁਲਕੀ ਹੈ ਤੇ ਖਾਲਿਸਤਾਨ ਦਾ ਝੰਡਾ ਵੀ ਗੈਰ ਮੁਲਕੀ ਹੈ। ਉੱਥੇ ਜਾ ਕੇ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਆਪਣਾ ਝੰਡਾ ਲੈ ਕੇ ਕਿਉਂ ਸਿੱਖਾਂ ਨਾਲ ਉਲਝਦੇ ਨੇ? ਸੋ ਇਸ ਕਰਕੇ ਪਹਿਲਾਂ ਵੀ ਘਟਨਾਵਾਂ ਵਾਪਰੀਆਂ ਆਸਟ੍ਰੇਲੀਆ ਦੇ ਵਿੱਚ ਵੀ। ਔਰ ਦੂਜੀ ਗੱਲ ਜਿਹੜਾ ਤੁਸੀਂ ਸਵਾਲ ਕੀਤਾ ਸੀ, ਹੁਣ ਮੈਨੂੰ ਯਾਦ ਵਿਸਰ ਗਿਆ।
ਇਹੀ ਕਿ ਨੌਜਵਾਨਾਂ ਨੂੰ ਵਰਗਲਾਉਣ ਦੀ ਕੋਸ਼ਿਸ਼,
ਔਰ ਵਰਗਲਾਉਣਾ ਕਿੱਦਾਂ ਵਰਗਲਾਇਆ ਜਾ ਸਕਦਾ? ਉੱਥੇ 1 ਲੱਖ ਤੇ ਕਿੰਨੀਆਂ ਹਜ਼ਾਰ ਵੋਟਾਂ ਪਈਆਂ ਇੱਕ ਦਿਨ ਦੇ ਵਿੱਚ।
ਰੈਫਰੈਂਡਮ ਦਾ ਸਮਰਥਨ ਕਰਦੇ ਹੋ?
ਦੇਖੋ, ਅਸੀਂ ਹਰ ਉਸ ਰਾਹ ਦਾ ਸਮਰਥਨ ਕਰਦੇ ਹਾਂ ਜਿਹੜਾ ਰਾਹ ਖਾਲਿਸਤਾਨ ਦੀ ਪ੍ਰਾਪਤੀ ਵੱਲ ਜਾਂਦਾ ਹੈ।
ਸਰ, ਸਾਹਮਣੇ ਦੇਖ ਕੇ ਜੀ।
ਪਰ ਪੰਨੂ ਸਾਹਿਬ ਨੂੰ ਤਾਂ ਇੱਥੇ ਜਿਹੜਾ ਹੈ ਉਹ ਟੈਰਰਿਸਟ ਐਲਾਨ ਦਿੱਤਾ ਗਿਆ, ਜਿਹੜੇ ਪੰਨੂ ਹੈਗੇ ਆ, ਉਹ ਵੀ ਰੈਫਰੈਂਡਮ ਕਰਾ ਰਹੇ ਨੇ।
ਨਹੀਂ, ਟੈਰਰਿਸਟ ਦੇਖੋ, ਟੈਰਰਿਸਟ ਦੀ ਡੈਫੀਨੇਸ਼ਨ ਟੈਰਰਿਸਟ ਦੀ ਹਿੰਦੁਸਤਾਨ ਦੀ ਹਕੂਮਤ ਆਪੇ ਹੀ ਤੈਅ ਕਰ ਲੈਂਦੀ ਹੈ।
ਜੀ।
ਉਹ ਜਿਹਦਾ ਜੀ ਕਰਦਾ ਉਹ ਟੈਰਰਿਸਟ ਐਲਾਨ ਦਿੰਦੇ ਨੇ, ਜਿਹਦਾ ਜੀ ਕਰਦਾ ਅੱਤਵਾਦੀ ਐਲਾਨ ਦਿੰਦੇ ਨੇ। ਇੱਥੇ ਮੌੜ 'ਚ ਬੰਬ ਧਮਾਕਾ ਹੋਇਆ ਸੀ, ਸਭ ਤੋਂ ਵੱਡੀ ਟੈਰਰਿਸਟ ਘਟਨਾ ਸੀ ਪਿਛਲੇ 20 ਸਾਲਾਂ 10 ਸਾਲਾਂ 'ਚ।
ਥੱਲੇ ਕਰ ਲਿਓ ਯਾਰ ਮਾਈਕ ਮਸਾ।
ਉਹਨਾਂ ਕਿਸੇ ਨੇ ਨਹੀਂ ਕਿਹਾ ਵੀ ਇਹ ਟੈਰਰਿਸਟਾਂ ਦਾ ਕੰਮ ਹੈ, ਡੇਰੇ ਨਾਲ ਤਾਰਾਂ ਜੁੜ ਗਈਆਂ, ਜਾਂਚ ਵੀ ਰੋਕ ਦਿੱਤੀ। ਸਿੱਖ ਕਿਤਾਬਾਂ ਰੱਖ ਲਿਓ ਵੀ ਟੈਰਰਿਸਟ ਬਣ ਜਾਂਦਾ। ਸੋ ਇਹ ਤੇ ਹਕੂਮਤ ਦੇ ਹੱਥ ਵੱਸ ਹੀ ਹੈ ਨਾ, ਜਿਹਨੂੰ ਜੋ ਮਰਜ਼ੀ।
ਪਰ ਪੰਨੂ ਸਾਹਿਬ ਸਰ ਆਪ ਜਿਹੜਾ ਉਹ ਜਿਹੜਾ ਸਾਬਤ ਸੂਰਤ ਨਹੀਂ ਗਏ ਤੇ ਉਹ ਮਤਲਬ ਖਾਲਿਸਤਾਨ ਦੀ ਗੱਲ ਕਰਦੇ, ਤੁਸੀਂ ਇਹਦੇ ਬਾਰੇ ਕੀ ਟਿੱਪਣੀ ਕਰਨਾ ਚਾਹੋਗੇ?
ਦੇਖੋ, ਸਾਫ਼ ਸੂਰਤ ਹਰ ਕਿਸੇ ਨੂੰ ਹੋਣਾ ਚਾਹੀਦਾ ਹੈ, ਪਰ ਇਹਦਾ ਅਰਥ ਇਹ ਨਹੀਂ ਵੀ ਜੇ ਕੋਈ ਬੰਦਾ ਸਾਫ਼ ਸੂਰਤ ਨਹੀਂ ਤੇ ਉਹ ਆਪਣੀਆਂ ਧੀਆਂ ਭੈਣਾਂ ਦੀ ਬੇਪਤੀ ਕਰਾਈ ਜਾਵੇ ਤੇ ਆਜ਼ਾਦੀ ਦੀ ਗੱਲ ਨਾ ਕਰੇ। ਇਹ ਬੜਾ ਨੌਨਸੈਂਸ ਲੌਜਿਕ ਹੈ ਇਸ ਗੱਲ ਦਾ।
ਨਹੀਂ।